ਸੋਨੀਆ ਮਾਨ, ਸੋਨੀਆ ਮਾਨ, ਨਹੀਂ ਖੜਨਾ ਪੰਜਾਬ ਤੇਰੇ ਨਾਲ। ਤੁਸੀਂ ਹੁਣ ਪਾਰਟੀ ਆ ਜਿਹੜੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ। ਤੁਹਾਡੀ ਮਰਜ਼ੀ ਸੀ, ਜਿਹੜੀ ਮਰਜ਼ੀ ਪਾਰਟੀ ਜੁਆਇਨ ਕਰ ਲੈਂਦੇ, ਪਰ ਤੁਸੀਂ ਉਹ ਪਾਰਟੀ ਜੁਆਇਨ ਕੀਤੀ ਆ ਜਿਹਦੇ ਵਿੱਚ ਕਲਾਕਾਰਾਂ ਨੂੰ ਤੇ ਐਕਟਰਾਂ ਨੂੰ ਤੇ ਕਮੇਡੀਆਂ ਨੂੰ ਬਹੁਤ ਜ਼ਿਆਦਾ ਪਹਿਲ ਦੇ ਆਧਾਰ ਤੇ ਰੱਖਿਆ ਜਾਂਦਾ। ਔਰ ਮਸਲਾ ਇਹ ਆ ਕਿ ਜਿਹੜਾ ਪੰਜਾਬ ਦੀ, ਦੇਸ਼ ਦੀ ਗੱਲ ਕਰਦਾ, ਇਸ ਪਾਰਟੀ ਦੇ ਵਿੱਚ ਉਹਨਾਂ ਦਾ ਕੋਈ ਕੰਮ ਨਹੀਂਗਾ। ਕਲਾਕਾਰਾਂ ਦਾ ਜ਼ਿਆਦਾ ਕੰਮ ਹੈ, ਐਕਟਰਾਂ ਦਾ ਜ਼ਿਆਦਾ ਕੰਮ ਆ। ਕਲਾਕਾਰ ਐਮਐਲਏ ਬਣ ਕੇ ਇਸ ਪਾਰਟੀ ਦੇ ਵਿੱਚ ਅਖਾੜੇ ਲਾ ਰਹੇ ਆ। ਚਲੋ ਕੀ ਕਹਿ ਸਕਦੇ ਆ, ਜਿਨ੍ਹਾਂ ਦਾ ਰਾਜ ਹੁੰਦਾ ਭਾਈ ਉਹਨਾਂ ਦਾ ਡੰਡਾ ਹੁੰਦਾ। ਹੁਣ ਮੈਂ ਬੀਬੀ ਜੀ ਤੁਹਾਨੂੰ ਇਹ ਕਹਿਣਾ ਕਿ ਸੋਨੀਆ ਮਾਨ, ਸੋਨੀਆ ਮਾਨ, ਨਹੀਂ ਖੜਨਾ ਪੰਜਾਬ ਤੇਰੇ ਨਾਲ। ਅੱਜ ਤੋਂ ਕੋਈ ਟਾਈਮ ਪਹਿਲਾਂ ਤਾਂ ਤੁਸੀਂ ਇਹੀ ਆਮ ਆਦਮੀ ਪਾਰਟੀ ਦੇ ਖਿਲਾਫ ਖੜੇ, ਖਿਲਾਫ ਗੱਲਾਂ ਕੀਤੀਆਂ, ਚਾਹੇ ਜਿੱਥੇ ਧਰਨਾ ਲੱਗਿਆ ਤੁਸੀਂ ਉੱਥੇ ਗਏ। ਤੇ ਹੁਣ ਤੁਹਾਨੂੰ ਇਹੋ ਜਿਹਾ ਕੀ ਹੋਇਆ ਕਿ ਇਹੀ ਪਾਰਟੀ ਦੇ ਵਿੱਚ ਤੁਸੀਂ ਜਾ ਕੇ ਕੰਮ ਸ਼ੁਰੂ ਕਰਤਾ, ਪ੍ਰਚਾਰ ਸ਼ੁਰੂ ਕਰਤਾ? ਤਿੰਨ ਦਸੰਬਰ ਤੁਹਾਨੂੰ ਯਾਦ ਹੋਣਾ, ਜਿਸ ਦਿਨ ਉੱਥੇ ਯੂਪੀ ਬਿਹਾਰ ਤੋਂ ਆ ਕੇ ਪੰਜਾਬੀਆਂ ਨੂੰ ਕੁੱਟਣ ਵਾਸਤੇ ਬੰਦੇ ਸੱਦੇ ਗਏ ਸੀ। ਤੁਹਾਨੂੰ ਯਾਦ ਹੋਣਾ ਕਿ ਕੋਈ ਪ੍ਰਵਾਸੀਆਂ ਨੂੰ ਨਹੀਂ ਰੋਕਦਾ ਸੀ ਔਰ ਜਿਹੜੇ ਪੰਜਾਬ ਦੇ ਲੋਕ ਸੀ ਉਹਨਾਂ ਨੂੰ ਰੋਕਦਾ ਸੀ। ਤੁਹਾਨੂੰ ਯਾਦ ਹੋਣਾ ਕਿ ਜਿਹੜੇ ਉਹ ਪੰਜਾਬੀ ਇਕੱਠੇ ਹੋ ਕੇ ਗਏ ਆ, ਤੁਸੀਂ ਵੀ ਉਹਨਾਂ ਦੇ ਵਿੱਚ ਸੀ, ਤੁਹਾਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਹਿ ਲਓ, ਚੱਕ ਲਿਆ ਕਹਿ ਲਓ, ਧਰਨੇ ਉੱਥੇ ਜਾਣ ਨਹੀਂ ਦਿੱਤਾ ਸੀ ਇਕੱਠ ਤੇ। ਆਪਾਂ ਗਏ ਕਿਹੜੇ ਮਕਸਦ ਨੂੰ ਸੀ? ਤਾਂ ਕਿ ਜਿਹੜਾ ਫੈਕਟਰੀਆਂ ਦਾ ਕੈਮੀਕਲ ਪੈ ਰਿਹਾ ਉਸ ਪਾਣੀ ਦੇ ਵਿੱਚ, ਉਹ ਕੈਂਸਰ ਦੇ ਪੀੜਤ ਹੋ ਰਹੇ ਆ ਲੋਕ। ਮੇਰੇ ਪਿੰਡ ਦੇ ਵਿੱਚ ਵੀ ਕਈ ਪੀੜਤ ਹੋ ਗਏ, ਕਿਉਂਕਿ ਅਸੀਂ ਵੀ ਫਿਰੋਜ਼ਪੁਰ ਸਾਡਾ ਪਹਿਲਾ ਜ਼ਿਲ੍ਹਾ ਸੀ, ਅੱਜ ਫਾਜ਼ਿਲਕਾ ਬਣਿਆ, ਔਰ ਮੇਰੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਹ ਗੰਭੀਰ ਬਿਮਾਰੀ ਬਣ ਚੁੱਕੀ ਆ। ਹੁਣ ਇਹ ਦਸ ਘਰ ਛੱਡ ਕੇ ਬਿਮਾਰੀ ਆਉਣ ਲੱਗ ਗਈ। ਆਪੇ ਇਸ ਮਸਲੇ ਨੂੰ ਗਏ ਸੀ। ਇਲਾਜ ਤਾਂ ਇੱਥੇ ਕਿਸੇ ਬਿਮਾਰ ਦਾ ਨਹੀਂ ਹੁੰਦਾ, ਇਲਾਜ ਤਾਂ ਇੱਥੇ ਕਿਸੇ ਬਿਮਾਰ ਦਾ ਨਹੀਂ ਹੁੰਦਾ ਬੀਬੀ ਜੀ, ਪਰ ਕੈਂਸਰ ਵਾਲਿਆਂ ਦਾ ਇਲਾਜ ਕਿੱਥੋਂ ਹੋ ਜਾਊਗਾ? ਬਹੁਤ ਸਾਰੇ ਲੋਕ ਦੁਨੀਆ ਛੱਡ ਗਏ। ਮੇਰੇ ਸਕੇ ਤਾਇਆ ਜੀ ਜਿਨ੍ਹਾਂ ਨੂੰ ਕੈਂਸਰ ਸੀ, ਉਹ ਦੁਨੀਆ ਛੱਡ ਗਏ। ਆਹ ਹਲੇ ਮਹੀਨਾ ਨਹੀਂ ਹੋਇਆ। ਗੱਲ ਕੀ ਆ ਕਿ ਬਿਮਾਰੀ ਵੱਧ ਕਿਉਂ ਰਹੀ ਆ? ਆਪੇ ਇਸ ਮਸਲੇ 'ਚ ਗਏ ਸੀ ਵੀ ਇਹ ਪਾਣੀ ਲੋਕ ਪੀਂਦੇ ਆ। ਅੱਜ ਬੀਬੀ ਜੀ ਤੁਸੀਂ ਉਹਨਾਂ ਪਾਰਟੀ ਦੇ ਖਿਲਾਫ ਖੜ ਕੇ ਅੱਜ ਤੁਸੀਂ ਕਹਿ ਰਹੇ ਆ ਪਾਰਟੀ ਬਹੁਤ ਵਧੀਆ। ਕਿੱਥੇ ਜਦੋਂ ਅਨਮੋਲ ਗਗਨ ਮਾਨ ਜੀ ਮਾਈਕ ਦੇ ਅੱਗੇ ਭਾਸ਼ਣ ਦਿੰਦੇ ਸੀ, ਦਿਲ ਐਂ ਐਂ ਤਾਂ ਨਹੀਂ ਕਰਦਾ ਸੀ ਕਿ ਇਹ ਵੀ ਐਕਟਰ, ਮੈਂ ਵੀ ਐਕਟਰ, ਇਹਦੇ ਨਾਲ ਫੋਰਸਾਂ ਤੇ ਮੇਰੇ ਨਾਲ ਕੋਈ ਇਸ਼ੂ ਹੀ ਨਹੀਂ? ਬੀਬੀ ਜੀ ਇਹ ਗੱਲ ਆ। ਤੁਸੀਂ ਫਿਲਮਾਂ 'ਚ ਕੰਮ ਕੀਤਾ, ਲੋਕ ਤੁਹਾਡੇ ਤੇ ਉਮੀਦਾਂ ਲਾ ਲੈਂਦੇ ਆ। ਮੈਂ ਤਾਂ ਕਦੇ ਐਕਟਰਾਂ, ਮੈਂ ਮਾੜਾ ਨਹੀਂ ਕਹਿੰਦਾ, ਐਕਟਰ ਐਕਟਿੰਗ ਕਰੇ, ਪਰ ਰਾਜਨੀਤੀ 'ਚ ਐਕਟਿੰਗ ਨਾ ਕਰੇ, ਉਹ ਵਧੀਆ ਹੁੰਦਾ। ਲੋਕ ਜਦੋਂ ਤੁਸੀਂ ਧਰਨਿਆਂ ਤੇ ਪਹੁੰਚਦੇ ਆ, ਲੋਕ ਇਹ ਸੋਚਦੇ ਆ ਕਿਤੇ ਐਕਟਰ ਸਾਡੇ ਨਾਲ ਖੜਦੇ ਆ। ਮੈਨੂੰ ਤਾਂ ਪਤਾ ਸੀ ਕਿ ਜਿਹੜਾ ਜਵਾਕਾਂ ਵਾਲਾ ਵਾਜਾ ਜਿਹਾ ਹੁੰਦਾ, ਉਹ ਥੋੜਾ ਟਾਈਮ ਹੀ ਕੱਢਦਾ।
ਤੇ ਉਹ ਤੁਸੀਂ ਦੱਸ ਵੀ ਦਿੱਤਾ। ਹੁਣ ਬੀਬੀ ਜੀ ਇੱਕ ਗੱਲ ਦੱਸੋ ਕਿ ਹੁਣ ਤੁਸੀਂ ਪੰਜਾਬ ਦੇ ਵਿੱਚ ਜਦੋਂ ਵੋਟ ਮੰਗੋਗੇ, ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋਣੀ ਐਮਐਲਏ ਦੀ, ਕੀ ਤੁਸੀਂ ਉੱਥੇ ਇਹ ਕਹੋਗੇ ਕਿ ਜੀ ਇਹ ਪਾਰਟੀ ਬਹੁਤ ਵਧੀਆ? ਲੁਧਿਆਣੇ ਦੇ ਵਿੱਚ ਤੁਸੀਂ ਵੋਟ ਮੰਗੋਗੇ ਤੇ ਲੋਕ ਤੁਹਾਨੂੰ ਸਵਾਲ ਨਾ ਕਰਨਗੇ ਕਿ ਪੰਜਾਬ 'ਚ ਸਰਕਾਰ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ ਸੀ, ਇਹਨਾਂ ਨੇ ਪ੍ਰਸ਼ਾਸਨ ਠੱਲਿਆ ਸੀ, ਅੱਗੇ ਕੋਈ ਜਾਣ ਨਹੀਂ ਦੇਣਾ। ਸਾਡੀ ਪੰਜ ਥਾਵਾਂ ਤੋਂ ਚੈਕਿੰਗ ਹੋਈ, ਅਸੀਂ ਲੁਕ ਲੁਕਾ ਕੇ ਗਏ ਉੱਥੇ ਤੇ ਅਸੀਂ ਵੇਖਿਆ ਕੀ ਟਿਕਾਣਾ, ਕਿੱਥੇ ਟਿਕਾਣਾ, ਕਿੱਥੇ ਨਹੀਂ। ਅੱਜ ਉਹ ਮਸਲਾ ਠੰਡਾ। ਕਿ ਬੀਬੀ ਜੀ ਇਹ ਗੱਲਾਂ ਦੇ ਜਵਾਬ ਹੈ? ਪਾਰਟੀ ਜੁਆਇਨ ਕਰ ਲਈ, ਮੈਂ ਇਹ ਤੁਹਾਨੂੰ ਕਹਿੰਦਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਕਿਉਂ ਕੀਤੀ, ਪਰ ਅਸਲ ਰੌਲਾ ਤਾਂ ਇਹ ਆ ਭਰਾਵੋ ਵੀ ਪਾਰਟੀ ਜੁਆਇਨ ਕਰਨੀ ਸੀ, ਉਹੀ ਕਰਨੀ ਸੀ ਜਿਹੜੀ ਪੰਜਾਬ ਦੇ ਵਿੱਚ ਆਪਾਂ ਇਹ ਕਰ ਰਹੇ ਜੀ ਇਹ ਚੰਗੀ ਨਹੀਂ, ਇਹ ਚੰਗੀ ਨਹੀਂ। ਜਦੋਂ ਤੁਸੀਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਸੀ, ਮੈਂ ਦੋ ਹਜ਼ਾਰ ਵੀਹ ਦੇ ਵਿੱਚ ਲੋਕਾਂ ਨੂੰ ਕਹਿਤਾ ਸੀ ਕਿ ਇਹ ਪਾਰਟੀ ਨੇ ਤੁਹਾਨੂੰ ਕੱਖ ਨਹੀਂ ਦੇਣਾ, ਨੋਟ ਰੱਖੋ। ਕਿ ਅੱਜ ਤੁਸੀਂ ਉਹ ਪਾਰਟੀ ਜੁਆਇਨ ਕੀਤੀ ਆ ਜਿਹੜੀ ਲੋਕੀ ਅੱਜ ਉਹ ਗੱਲਾਂ ਮੇਰੀਆਂ ਜਾ ਕੇ ਫੇਸਬੁੱਕ, ਯੂਟਿਊਬ ਤੇ ਧਰਨਿਆਂ ਤੇ ਬੋਲਿਆ, ਉਹ ਕੱਢ ਲਓ, ਇਹ ਗੱਲ ਕਲੀਅਰ ਆ। ਤੇ ਅੱਜ ਤੁਸੀਂ ਇਹ ਦੱਸੋ ਕਿ ਅੱਜ ਜਿਹੜੀ ਬੱਸ ਪਲਟੀ ਇਹਨਾਂ ਦੀ ਐਮਐਲਏ ਦੀ, ਉਹਨਾਂ ਦੇ ਧਰਨੇ ਤੇ ਜਾਓਗੇ? ਅੱਗੇ ਤਾਂ ਜਾ ਵੜਦੇ ਸੀ ਤੁਸੀਂ, ਜਿਹੜਾ ਲੋਕ ਧਰਨਾ ਲਾਈ ਬੈਠੇ ਅੱਜ ਜਿਨ੍ਹਾਂ ਦੇ ਜੀ ਮੁੱਕੇ ਆ, ਅੱਜ ਪਹੁੰਚੋਗੇ? ਨਹੀਂ, ਨਹੀਂ, ਨਹੀਂ। ਬੀਬਾ ਜੀ, ਇਹ ਦੇਸ਼ ਵਾਸਤੇ, ਪੰਜਾਬ ਵਾਸਤੇ ਕੋਈ ਗੱਲ ਕਰਨ ਨਹੀਂ ਆਉਂਦਾ, ਗੱਲ ਅਹੁਦਿਆਂ ਤੇ ਮੁੱਕ ਜਾਂਦੀ ਆ। ਤੁਸੀਂ ਕਿਸਾਨੀ ਦੇ ਮਸਲਿਆਂ 'ਚ ਗਏ, ਕੀ ਕਹਿੰਦੇ ਸੀ ਕਿ ਸਰਕਾਰ ਨੂੰ ਨਾਲ ਖੜਨਾ ਚਾਹੀਦਾ, ਐ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ। ਐਕਟਿੰਗ ਕੈਮਰੇ ਸਾਹਮਣੇ ਕੀਤੀ, ਫਰਕ ਇੱਦਾਂ ਬਸ ਧਰਨੇ ਦੇ ਵਿੱਚ ਵੀ ਹੁਣ ਤਾਂ ਕੈਮਰੇ ਲੱਗੇ ਹੁੰਦੇ, ਉੱਥੇ ਵੀ ਐਕਟਿੰਗ। ਪਰ ਬੀਬੀ ਜੀ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਫਿਰ ਆਪਾਂ ਨੂੰ ਆਪਾਂ ਲੋਕਾਂ ਨੂੰ ਅੱਗੇ ਕਿਵੇਂ ਲੈ ਕੇ ਜਾ ਸਕਦੇ ਹਾਂ? ਪਾਰਟੀ ਮੈਨੂੰ ਤਾਂ ਇਸ ਦੁੱਖ ਆ, ਤੁਸੀਂ ਕਾਂਗਰਸ ਕਰ ਲੈਂਦੇ, ਅਕਾਲੀ ਦਲ ਜੁਆਇਨ ਕਰ ਲੈਂਦੇ, ਕੋਈ ਹੋਰ ਬਸਪਾ ਜੁਆਇਨ ਕਰ ਲੈਂਦੇ, ਹੋਰ ਪਾਰਟੀ ਕੋਈ ਜੁਆਇਨ ਕਰ ਲੈਂਦੇ, ਪਰ ਮੈਂ ਜਿਹੜੀ ਪੰਜਾਬ ਦੇ ਵਿੱਚ ਪਾਰਟੀ ਪੰਜਾਬ ਨੂੰ ਹੱਥਾਂ ਪੈਰਾਂ ਤੇ ਲਿਆਈ ਖੜੀ ਆ, ਪਰ ਬਾਈ ਫਿਰ ਗੱਲ ਇਹ ਆ ਤੇ ਜਿੱਥੇ ਕਲਾਕਾਰਾਂ ਨੂੰ ਪਹਿਲ ਮਿਲਣੀ ਆਪਾਂ ਤਾਂ ਉੱਥੇ ਹੀ ਜਾਣਾ। ਪਰ ਪੰਜਾਬ ਦੇ ਲੋਕੋ ਇਹ ਗੱਲਾਂ ਸਮਝ ਲਓ ਤੇ ਇੱਕ ਗੱਲ ਹੋਰ ਸੁਣ ਲਓ, ਬਹੁਤ ਜਲਦ ਇਸ ਬੀਬੀ ਨੂੰ ਕੋਈ ਨਾ ਕੋਈ ਅਹੁਦਾ ਮਿਲੂਗਾ। ਸੋਨੀਆ ਮਾਨ ਨੂੰ ਇੱਕ ਕਲਿੱਪ ਕੱਟ ਕੇ ਜਿਹੜੇ ਚੈਨਲ ਹੋਣਗੇ ਉਹ ਪਾ ਦਿਆ ਜੇ, ਅਹੁਦਾ ਵੀ ਮਿਲ ਜਾਣਾ। ਪਰ ਰਹੀ ਗੱਲ, ਲੋਕ ਉੱਥੇ ਦੇ ਉੱਥੇ ਰਹਿ ਗਏ।
ਲੋਕ ਜਿਹੜਾ ਬੋਹੜ ਆ ਨਾ, ਬੋਹੜ, ਬੋਹੜ ਦੀ ਛਾਂ ਬੜੇ ਲੋਕ ਮੰਨਦੇ ਆ। ਬੋਹੜ ਚਾਹੇ ਕੋਈ ਵੀ ਦਰਖਤ ਆ, ਪਰ ਜ਼ਿਆਦਾ ਸੰਘਣਾ ਜਾਂ ਮੈਂ ਬੋਹੜ ਦੀ ਗੱਲ ਕਰਦਾ, ਆਪ ਧੁੱਪ ਝੱਲਦਾ, ਧੁੱਪ ਝੱਲ ਕੇ ਥੱਲੜੇ ਬੈਠੇ ਲੋਕਾਂ ਨੂੰ ਛਾਂ ਦਿੰਦਾ। ਤੇ ਇਹ ਜਿਹੜੇ ਲੋਕ ਆ, ਦੇਸ਼ ਦੇ ਲੋਕ ਆ, ਪੰਜਾਬ ਦੇ ਲੋਕ ਆ, ਇਹ ਵੀ ਜਿਹੜੀ ਕਹਿ ਲਓ ਛਾਂ ਦੂਜਿਆਂ ਨੂੰ ਕਰ ਦਿੰਦੇ ਆ। ਦੀਵੇ ਵਾਲਾ ਕੰਮ ਆ, ਆਪਦੇ ਥੱਲੇ ਹਨੇਰਾ ਹੀ ਆ। ਤਾਂ ਬੀਬੀ ਜੀ, ਇਹ ਮੈਂ ਐ ਪੰਜਾਬ ਐ ਪੰਜਾਬ ਦੇ ਲੋਕ, ਐ ਦੇਸ਼ ਦੇ ਲੋਕ ਅੱਗੇ ਨਹੀਂ ਜਾਣਗੇ। ਤੁਸੀਂ ਇਹ ਵੇਖਿਆ ਜੇ ਹੁਣ ਤੁਸੀਂ ਪ੍ਰਚਾਰ ਕਰੋਗੇ ਉਸੇ ਲੁਧਿਆਣੇ ਦੇ ਵਿੱਚ ਜਿੱਥੇ ਲੋਕਾਂ ਦਾ ਇਕੱਠ ਹੋਇਆ ਸੀ, ਰੋਕਿਆ ਗਿਆ ਸੀ, ਤੁਹਾਨੂੰ ਚੱਕਿਆ ਗਿਆ ਸੀ। ਰੱਬ ਜਾਣੇ ਤੁਹਾਨੂੰ ਕਿਉਂ ਇਸ ਪਾਰਟੀ ਤੋਂ ਡਰ ਲੱਗਣ ਲੱਗ ਗਿਆ। ਖੌਰੇ ਅਨਮੋਲ ਗਗਨ ਮਾਨ ਤੋਂ ਮਚੇਵਾ ਹੋ ਗਿਆ ਵੀ ਉਹ ਤਾਂ ਮੇਰੇ ਨਾਲ ਦੀ ਇੱਕ ਕਲਾਕਾਰ ਨਹੀਂ ਸੀ, ਮੈਂ ਇੱਕ ਐਡੀ ਤਗੜੀ ਐਕਟਰ, ਉਹਦੇ ਨਾਲ ਫੋਰਸ ਹਾਂ, ਮੈਂ ਇਕੱਲੀ ਕਿਉਂ? ਚਲੋ ਬੀਬੀ ਜੀ, ਤੁਸੀਂ ਲੋਕ ਇਹ ਛੇਤੀ ਭੁੱਲ ਜਾਂਦੇ ਆ ਵੀ ਤੁਸੀਂ ਇੱਕ ਵਾਰੀ ਅਕਾਲੀ ਦਲ ਵੀ ਜੁਆਇਨ ਕਰਨਾ ਸੀ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ, ਟਿਕਟ ਵੀ ਲੜਨੀ ਸੀ, ਉੱਥੋਂ ਰੌਲਾ ਪੈ ਗਿਆ ਸੀ। ਠੀਕ ਆ ਭਾਈ, ਐਕਟਰ ਮੈਂ ਅਕਸਰ ਲੋਕਾਂ ਨੂੰ ਗੱਲ ਕਹਿਣਾ ਹੁੰਦਾ, ਐਕਟਰ ਕਲਾਕਾਰ ਮੈਂ ਸਾਰੇ ਮਾੜਾ ਨਹੀਂ ਕਹਿੰਦਾ, ਕਲਾਕਾਰ, ਐਕਟਰ ਤੇ ਮੰਤਰੀ ਇਹ ਕਿਸੇ ਦੇ ਮਿੱਤਰ ਨਹੀਂ ਗੇ, ਬਸ ਇਹ ਗੱਲ ਜ਼ਰੂਰ ਕਹਿਣਾ ਹੁੰਦਾ। ਬਹੁਤ ਕਲਾਕਾਰ ਆ ਜਿਹੜੇ ਲੋਕਾਂ ਨਾਲ ਖੜਦੇ ਹੋ ਭਾਈ, ਗੁੱਸਾ ਨਾ ਕਰੋ ਜੇ, ਪਰ ਅਸਲ ਸੱਚਾਈ ਇਹ ਆ ਕਿ ਕਿਸੇ ਨਾਲ ਕੋਈ ਖੜਦਾ ਨਹੀਂ। ਤਾਂ ਹੁਣ ਬੀਬਾ ਜੀ, ਤੁਸੀਂ ਪਾਰਟੀ ਜਾਂਦੇ ਰਹੇ ਆ, ਤੁਸੀਂ ਹੁਣ ਕਿਆ ਕਰੋਗੇ? ਮਾਨ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ, ਪਹਿਲੀ ਵਾਰ ਸੱਤਰ ਸਾਲਾਂ 'ਚ ਇਹੋ ਜਿਹੇ ਮੁੱਖ ਮੰਤਰੀ ਮਿਲੇ ਆ। ਸੁਪਰੀਮੋ ਸੁਪਰੀਮੋ ਸਾਡੇ ਕੇਜਰੀਵਾਲ ਜੀ, ਉਹ ਵੀ ਬਹੁਤ ਵਧੀਆ। ਪਹਿਲਾਂ ਨਿੰਦਿਆ, ਚਲੋ ਅੱਜ ਵਧੀਆ ਹੋ ਸਕਦੇ ਹੋਣੇ ਆ। ਖੈਰ ਭਾਈ, ਤੁਹਾਡੀ ਮਰਜ਼ੀ ਆ, ਤੁਸੀਂ ਪਾਰਟੀ ਜੁਆਇਨ ਕਰ ਸਕਦੇ ਆ, ਪਰ ਦੁੱਖ ਤੁਹਾਡੇ ਤੇ ਇੰਨਾ ਕਾ ਵੀ ਤੁਸੀਂ ਧਰਨੇ ਦੇ ਵਿੱਚ ਉਹਨਾਂ ਨੂੰ ਪਹਿਲਾਂ ਆਪਾਂ ਆਪਣੇ ਨਾਲ ਜੋ ਹੋਇਆ ਲੋਕ ਵੀ ਜਾਣਦੇ ਆ, ਤੁਸੀਂ ਵੀ ਜਾਣਦੇ ਆ। ਬਾਕੀ ਤੁਹਾਡੀ ਮਰਜ਼ੀ ਆ, ਹੋ ਸਕਦਾ ਭਾਈ ਤੁਹਾਨੂੰ ਕੋਈ ਧਮਕੀ ਵਗੈਰਾ ਦੇਤੀ ਹੋਵੇ, ਪਰ ਅਸਲ ਗੱਲ ਤੇ ਇਹੀ ਆ ਵੀ ਅਨਮੋਲ ਗਗਨ ਮਾਨ ਇੱਕ ਕਲਾਕਾਰ ਸੀ, ਤੁਸੀਂ ਐਕਟਰ ਸੀ। ਤਾਂ ਜਿੱਥੇ ਦੂਜੇ ਭਾਈ ਖਾੜੇ ਖੂੜੇ ਲਾਈ ਜਾਂਦੇ ਐਮਐਲਏ ਬਣ ਕੇ, ਉੱਥੇ ਤੁਸੀਂ ਵੀ ਉਹ ਕਰ ਲਓ ਜੇ। ਪਰ ਹੁਣ ਪਾਰਟੀ ਛੱਡੋ ਜੇ ਨਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ, ਤੇ ਦੋ ਹਜ਼ਾਰ ਸਤਾਈ ਤੋਂ ਬਾਅਦ ਵੀ ਨਾ ਛੱਡੋ ਜੇ। ਅਹੁਦੇ ਲੈ ਲਓ, ਕੋਈ ਗੱਲ ਨਹੀਂ, ਪਰ ਬਾਅਦ ਦੇ ਵਿੱਚ ਪਾਰਟੀ ਛੱਡਿਆ ਜੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਭਰਾਓ, ਮੈਂ ਗੱਲ ਇਹ ਕਹਿਣਾ ਕਿ ਜਿਹੜੇ ਲੋਕ ਵੀ ਤੁਹਾਡੇ ਵਾਸਤੇ ਬੋਲਦੇ ਆ, ਤੁਸੀਂ ਉਹਨਾਂ ਲੋਕਾਂ ਤੇ ਯਕੀਨ ਕਰੋ, ਤੁਹਾਡੀ ਮਰਜ਼ੀ ਆ, ਪਰ ਜਿੰਨਾ ਚਿਰ ਤੁਸੀਂ ਆਪ ਦੇ ਵਿੱਚ ਆਪ ਖੜੇ ਨਹੀਂ ਹੁੰਦੇ, ਤੁਹਾਡੇ ਬੱਚਿਆਂ ਵਾਸਤੇ ਸਿਹਤ, ਸਿੱਖਿਆ, ਰੁਜ਼ਗਾਰ ਨਹੀਂ ਮੰਗਦੇ, ਓਨਾ ਚਿਰ ਤੁਹਾਡੇ ਜਿਹੜੇ ਬੱਚੇ ਆ ਤੇ ਤੁਹਾਡਾ ਵਿਕਾਸ ਨਹੀਂ ਹੋ ਸਕਦਾ। ਤਾਂ ਤੁਸੀਂ ਭਾਈ ਸਿਹਤ, ਸਿੱਖਿਆ, ਰੁਜ਼ਗਾਰ ਮੰਗੋ, ਤੁਸੀਂ ਆਪ ਉੱਠੋ, ਪਰ ਤੁਹਾਨੂੰ ਉੱਠਣ ਜੋਗਰਾ ਛੱਡਿਆ ਨਹੀਂ ਏਜੰਸੀਆਂ ਸਰਕਾਰਾਂ ਨੇ। ਬਾਕੀ ਫਿਰ ਵੀ ਕੋਸ਼ਿਸ਼ ਕਰੋ ਭਰਾਵੋ, ਤੁਹਾਡਾ ਇਸ ਦੇਸ਼ ਦੇ ਵਿੱਚ ਮਿੱਤਰ ਕੋਈ ਨਹੀਂਗਾ, ਤੁਹਾਡਾ ਮਾਂ-ਬਾਪ ਹੀ ਮਿੱਤਰ ਆ ਤੇ ਮਾਪਿਆਂ ਦਾ ਬੱਚੇ ਮਿੱਤਰ ਆ। ਬੜੇ ਜਵਾਨੀ ਵੇਲੇ ਤੁਹਾਡੇ ਬੱਚੇ ਕੁਛ ਨਹੀਂ ਵੇਂਹਦੇ ਤੇ ਬੁਢੇਪੇ ਵੇਲੇ ਤੁਸੀਂ ਨਹੀਂ ਕੁਛ ਦੇਖਦੇ। ਗਰੀਬੀ ਚ ਆਏ ਆ, ਗਰੀਬੀ ਚ ਮਰ ਰਹੇ ਆ, ਸਾਡਾ ਬੁਰਾ ਹਾਲ ਹੋ ਰਿਹਾ। ਜਾਮਾ ਸਾਰਿਆਂ ਨੂੰ ਇੱਕ ਮਿਲਦਾ, ਲੀਡਰਾਂ ਨੂੰ ਵੀ ਇੱਕ ਮਿਲਦਾ, ਦੂਜੇ ਲੋਕਾਂ ਨੂੰ ਵੀ ਇੱਕ ਮਿਲਦਾ, ਪਰ ਆਪਾਂ ਉਹੀ ਰਹਿ ਗਏ। ਤੇਰੇ ਪਿਓ ਨੇ ਸੀ ਰੋਲਤੀ ਜਵਾਨੀ ਤੇ ਪੁੱਤਾਂ ਤੋਂ ਬੁਢੇਪਾ ਰੋਲਤਾ। ਅਕਸਰ ਇਹ ਗੱਲ ਹੈ, ਪਰ ਮੈਂ ਸਮ ਬੇਨਤੀ ਕਰਦਾ ਵੀ ਆਪਾਂ ਜਾਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।